ਮੈਂ ਬੇਅੰਤ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਇਸ ਵਕਤ J T N news. ਅੱਜ ਇੱਕ ਤੁਹਾਨੂੰ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਾਂਗੇ, ਵੀਡੀਓ ਸ਼ੇਅਰ ਕਰ ਦਿਓ। ਅਸੀਂ ਨਹੀਂ ਬਾ- ਜ਼ਿਆਦਾਤਰ ਕਹਿੰਦੇ ਨਹੀਂ ਹੁੰਦੇ। ਕਾਰਨ ਕੀ ਹੈ? ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਤਿੰਨ ਪਰਿਵਾਰ ਖੜੇ ਖੜੇ ਨੇ ਇੱਥੇ ਪੰਡਤਾਂ ਦੇ, ਤੇ ਅਸੀਂ ਇਸ ਵਕਤ ਖੜੇ ਆਂਗੇ ਬੁਰਜ ਹਰੀਕੇ, ਜਿੱਥੇ ਐਡੀ ਅਸੀਂ ਕਹਿ ਸਕਦੇ ਹਾਂ ਮੰਦਭਾਗੀ ਘਟਨਾ ਹੋਈ ਹੈਗੀ। ਇਹਨਾਂ ਵੀਰਾਂ ਦੇ ਜਿਹੜਾ ਕਨੈਕਸ਼ਨ ਸੀ, ਕਿਸੇ ਜ਼ਿਮੀਂਦਾਰ ਪਰਿਵਾਰ ਨੇ ਅੱਜ ਤੋਂ ਮਤਲਬ ਸੱਤ ਅੱਠ ਦਸ ਸਾਲ ਪਹਿਲਾਂ ਉਹ ਦਾਨ ਕੀਤਾ ਸੀ, ਪਰ ਹੁਣ ਉਹਨਾਂ ਨੇ ਐਸੀ ਹਰਕਤ ਕੀਤੀ ਆ, ਉਹ ਪੱਟ ਕੇ ਹੀ ਲੈ ਗਏ ਇੱਥੋਂ। ਹੁਣ ਤੁਸੀਂ ਦੇਖ ਸਕਦੇ ਹੋ, ਝੋਨੇ ਦਾ ਸੀਜ਼ਨ ਆ, ਜੀਰੀ ਲੱਗ ਰਹੀ ਆ, ਇਹਨਾਂ ਦੀ ਜਿਹੜੀ ਬਾੜੀ ਤੀ ਜਾਂ ਜੰਮੀ ਬੰਜੜ ਹੋ ਚੁੱਕਿਆ। ਸਾਰਾ ਪਰਿਵਾਰ ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਤੁਸੀਂ ਦੇਖ ਸਕਦੇ ਹੋ ਖੇਤ ਦੇ ਵਿੱਚ ਖੜੇ ਨੇ। ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ, ਕਿ ਤੁਸੀਂ ਕਹਿੰਦੇ ਹੋ ਕਿ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ, ਪਰ ਤੁਸੀਂ ਆਹ ਗਰਾਊਂਡ ਤੇ ਆ ਕੇ ਤੁਹਾਨੂੰ ਅੱਜ ਦੇਖਣਾ ਪਊਗਾ। ਅਸੀਂ ਤਾਂ ਇੱਥੋਂ ਤੱਕ ਕਹਿੰਦੇ ਹਾਂ ਕਿ ਮਾਨ ਸਰਕਾਰ ਨੂੰ ਕਿ ਖੁਦ bhagwantmann ਸਾਹਿਬ ਉਰੇ ਆਉਣ, ਖੁਦ ਮਾਨ ਸਾਹਿਬ ਆਉਣ, ਕਿਉਂਕਿ ਉਹਨਾਂ ਦੇ ਹੀ ਐਮਐਲਏ ਨੇ ਇੱਥੋਂ ਜਿੱਤੇ ਹੋਏ, ਵਿਜੇ ਸਿੰਗਲਾ ਜੀ। ਤੇ ਇਸ ਲਈ ਸਾਡੀ ਬੇਨਤੀ ਆ ਹਰ ਇੱਕ ਨੂੰ, ਵੀਡੀਓ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਮੁੱਖ ਮੰਤਰੀ ਤੱਕ ਪਹੁੰਚੇ ਤੇ ਇਹ ਮਸਲੇ ਦਾ ਹੱਲ ਕੀਤਾ ਜਾਵੇ, ਕਿਉਂਕਿ ਪਾਣੀ ਬਿਨਾ ਇਹ ਫਸਲ ਕਿਵੇਂ ਬੀਜਣਗੇ ਤੇ ਪਰਿਵਾਰ ਭੁੱਖਾ ਮਰ ਜਾਊਗਾ ਤੇ ਬੱਚਿਆਂ ਦੀਆਂ ਪੜ੍ਹਾਈਆਂ ਛੁੱਟ ਜਾਣਗੀਆਂ ਤੇ ਇਹ ਜਮਾ ਜ਼ੀਰੋ ਤੇ ਆ ਜਾਣਗੇ। ਇਸ ਲਈ ਸਾਡੀ ਬੇਨਤੀ ਆ ਕਿ ਮਾਨ ਸਰਕਾਰ ਨੂੰ ਇਸ ਦਾ ਹੱਲ ਕੀਤਾ ਜਾਵੇ, ਜਿਸ ਨੇ ਵੀ ਇਹ ਮਤਲਬ ਹਰਕਤ ਕੀਤੀ ਆ, ਉਸ ਤੇ ਬਣਦੀ ਕਾਰਵਾਈ ਕੀਤੀ ਜਾਵੇ।